ਹਾਏ ਗਰਮਾ, ਹਾਏ ਗਰਮਾ, ਓ ਗਰਮਾ, ਜਨਮ ਦਿਨ ਦੀਆਂ ਨੇ। ਆਏ ਓਏ, ਆਏ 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 ਆਏ।
ਰੋਂਦਾ ਕੁਰਲਾਂਦਾ ਇਹ ਵਿਲਕਦਾ ਹੋਇਆ ਪਰਿਵਾਰ ਆਪਣੇ ਪਰਿਵਾਰਕ ਜੀਆਂ ਨੂੰ ਗਵਾ ਚੁੱਕਿਆ ਹੈ। ਇਸ ਦੇ ਵਿੱਚ ਇੱਕ ਮਾਸੂਮ ਸੱਤ ਸਾਲ ਦੀ ਛੋਟੀ ਬੱਚੀ ਵੀ ਸ਼ਾਮਿਲ ਹੈ। ਪਤਾ ਲੱਗਿਆ ਕਿ ਉਹ ਮੱਥਾ ਟੇਕਣ ਤੋਂ ਬਾਅਦ ਜਦੋਂ ਵਾਪਸ ਘਰ ਨੂੰ ਪਰਤ ਰਹੇ ਸੀ ਤਾਂ ਇੱਕ ਅਜਿਹਾ ਅਣਜਾਣ ਵਿਅਕਤੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਗੱਡੀ ਤੱਕ ਚਲਾਉਣੀ ਚੰਗੀ ਤਰ੍ਹਾਂ ਨਹੀਂ ਆਉਂਦੀ ਸੀ ਅਤੇ ਉਸ ਦੇ ਵੱਲੋਂ ਹੀ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮੁਕੇਰੀਆਂ ਦੇ ਨੇੜੇ ਹਾਜੀਪੁਰ ਮਾਨਸਾ ਰੋਡ ਤੇ ਅਣਪਛਾਤੇ ਵਾਹਨ ਦੀ ਟੱਕਰ ਦੇ ਵਿੱਚ ਆਉਣ ਤੋਂ ਬਾਅਦ ਮਾਂ ਧੀ ਦੀ ਜਾਨ ਗਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਾਰ ਚਾਲਕ ਦੀ ਪਛਾਣ ਕਰਨ ਦੇ ਲਈ ਸੀਸੀਟੀਵੀ ਖੰਗਾਲਣੀ ਸ਼ੁਰੂ ਕਰ ਦਿੱਤੀ ਹੈ। ਇਹ ਜ਼ਬਰਦਸਤ ਟੱਕਰ ਮਾਰਨ ਤੋਂ ਬਾਅਦ ਕਾਰ ਵਾਲਾ ਮੌਕੇ ਤੋਂ ਫਰਾਰ ਹੋ ਗਿਆ ਸੀ, ਪਰ ਇੱਧਰ ਉਹ ਇੱਕ ਪਰਿਵਾਰ ਦੀ ਜ਼ਿੰਦਗੀ ਉਜਾੜ ਗਿਆ। ਇਸ ਦੇ ਵਿੱਚ ਮ੍ਰਿਤਕ ਔਰਤ ਅਤੇ ਭਰਾ ਟਿੰਮੀ ਨੇ ਦੱਸਿਆ ਕਿ ਮੇਰੀ ਭੈਣ ਰੇਖਾ ਰਾਣੀ, ਪਤਨੀ ਪੂਰਨ ਚੰਦ, ਵਾਸੀ ਧਮੋਟਾ, ਤਹਿਸੀਲ ਇੰਦੌਰਾ, ਜ਼ਿਲ੍ਹਾ ਕਾਂਗੜਾ, ਆਪਣੀ ਬੇਟੀ ਗਰਿਮਾ ਮਹਿਰਾ ਅਤੇ
ਤੇ ਤੁਸੀਂ ਵੀ ਆਪਣੀ ਮਦਰ
ਕਿੱਧਰ ਨੂੰ ਗਏ?
ਰਿਦਮ ਤੇਰਾਂ ਸਾਲ ਦੇ
ਦੇ ਨਾਲ ਸੀਗੇ, ਮੰਮੀ ਦੇ?
ਹਾਂਜੀ।
ਮੁੰਡਿਆਂ ਦੇ ਨਾਲ ਘਰ ਨੂੰ ਆ ਰਹੀ ਸੀ ਕਿ
ਕਿੱਥੋਂ ਆਏ ਸੀ ਤੁਸੀਂ?
ਆਪਾਂ ਮੇਲਾ ਦੇਖ ਕੇ ਆਂਦੇ ਸੀਗੇ ਤੇ ਪਿ
ਅਚਾਨਕ ਹੀ ਚਿੰਗਾੜਮਾ ਵਿਖੇ ਮੇਲਾ ਦੇਖ ਕੇ
ਤੇ ਟੱਕਰ,
ਟੱਕਰ ਉਹਨੇ ਪਿੱਛੋਂ ਮਾਰੀ ਚਿੱਟੇ ਰੰਗ।
ਜਦੋਂ ਰਾਤ ਨੂੰ ਅੱਠ ਵਜੇ ਉਹ ਘਰ ਨੂੰ ਆਉਂਦੇ ਨੇ
ਤੁਸੀਂ ਵੀ ਨਾਲ ਹੀ ਸੀ ਮੰਮੀ ਦੇ?
ਹਾਂਜੀ।
ਟਰਾਲੀ ਤੇ ਚੜ੍ਹ ਕੇ, ਤਾਂ ਉਹ
ਤੁਸੀਂ ਬਚ ਗਏ, ਤੁਹਾਡਾ ਬਚਾਅ ਹੋ ਗਿਆ।
ਹਾਂਜੀ, ਬਚਾ ਕਿੱਥੇ ਆਇਆ, ਇੱਥੇ ਲੱਗੀ ਆ।
ਮਾਨਸਾ ਰੇਲਵੇ ਫਾਟਕ ਦੇ ਨੇੜੇ ਪਹੁੰਚਦੇ ਨੇ।
ਤੁਹਾਡੇ ਵੀ ਲੱਗੀਆਂ?
ਹਾਂਜੀ, ਤੇ ਉਹਨਾਂ ਨੂੰ ਧਰੀਸ ਦੇ ਲੈ ਗਿਆ, ਟੇਢੀ ਮੇਢੀ ਤਾਂ ਗੱਡੀ ਚਲਾਉਣ ਦਿਆ ਹੈਗਾ।
ਉੱਥੇ ਇੱਕ ਫਾਟਕ ਸੀ ਅਤੇ ਉਸ ਦਾ ਪਿੰਡ ਨੇੜੇ ਹੋਣ ਦੇ ਕਾਰਨ ਉਹ ਟਰਾਲੀ ਤੋਂ ਉਤਰ ਗਏ। ਭਰਾ ਦੇ ਵੱਲੋਂ ਦੱਸਿਆ ਗਿਆ ਕਿ ਉਹ ਫਾਟਕ ਦੇ ਦੂਜੇ ਪਾਸੇ ਪਹੁੰਚਿਆ ਤਾਂ ਇੱਕ ਕਾਰ ਸਵਾਰ ਨੇ ਆਪਣੀ ਕਾਰ ਮੋੜ ਦਿੱਤੀ, ਪਿੱਛੇ ਨੂੰ ਜਾਣ ਲੱਗਾ। ਇਸ ਦੇ ਕਾਰਨ ਕਾਰ ਨੇ ਉਸ ਨੂੰ ਜ਼ੋਰਦਾਰ ਟੱਕਰ ਮਾਰੀ। ਇਸ ਦੇ ਵਿੱਚ ਚਾਰ ਤੋਂ ਪੰਜ ਜਾਣੇ ਹੋਰ ਵੀ ਜ਼ਖਮੀ ਹੋਏ ਨੇ ਅਤੇ ਕਾਰ ਚਾਲਕ ਇਸ ਮਾੜੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ। ਆਪਣੀ ਭੈਣ ਅਤੇ ਉਸ ਦੀ ਮਾਸੂਮ ਧੀ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲਿਜਾਂਦਾ ਗਿਆ ਸੀ ਭਰਾ ਦੇ ਵੱਲੋਂ, ਪਰ ਉਸ ਨੂੰ ਡਾਕਟਰਾਂ ਦੇ ਵੱਲੋਂ ਮ੍ਰਿਤਕ ਐਲਾਨ ਦਿੱਤਾ ਗਿਆ। ਮਾਂ ਧੀ ਦੀਆਂ ਮ੍ਰਿਤਕ ਦੇਹਾਂ ਦੇਖ ਇੱਧਰ ਉਸਦੇ ਪਤੀ ਦੀ ਅਤੇ ਪਰਿਵਾਰਕ ਮੈਂਬਰਾਂ ਦੀ ਬੇਹੱਦ ਹੀ ਮਾੜੀ ਹਾਲਤ ਹੈ। ਪੁੱਤਰਾਂ ਨੇ ਆਪਣੇ ਅੱਖੀਂ ਇਹ ਮਾੜਾ ਹਾਦਸਾ ਦੇਖਿਆ, ਜੋ ਆਪਣੇ ਰਾਹੀਂ ਉਹ ਬਿਆਨ ਕਰ ਰਹੇ ਨੇ। ਫਿਲਹਾਲ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਤਾਂ ਕਿ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਤੇ ਤੁਸੀਂ ਵੀ ਆਪਣੀ ਮਦਰ ਦੇ ਨਾਲ ਸੀਗੇ, ਮੰਮੀ ਦੇ?
ਕਿੱਧਰ ਨੂੰ ਗਏ? ਹਾਂਜੀ।
ਤੇ ਕਿੱਥੋਂ ਆਏ ਸੀ ਤੁਸੀਂ?
ਆਪਾਂ ਮੇਲਾ ਦੇਖ ਕੇ ਆਂਦੇ ਸੀਗੇ ਤੇ ਪਿ ਟੱਕਰ ਉਹਨੇ ਪਿੱਛੋਂ ਮਾਰੀ ਚਿੱਟੇ ਰੰਗ।
ਤੇ ਟੱਕਰ, ਤੁਸੀਂ ਵੀ ਨਾਲ ਹੀ ਸੀ ਮੰਮੀ ਦੇ?
ਹਾਂਜੀ।
ਤੁਸੀਂ ਬਚ ਗਏ, ਤੁਹਾਡਾ ਬਚਾਅ ਹੋ ਗਿਆ।
ਹਾਂਜੀ, ਬਚਾ ਕਿੱਥੇ ਆਇਆ, ਇੱਥੇ ਲੱਗੀ ਆ।
ਤੁਹਾਡੇ ਵੀ ਲੱਗੀਆਂ?
ਹਾਂਜੀ, ਤੇ ਉਹਨਾਂ ਨੂੰ ਧਰੀਸ ਦੇ ਲੈ ਗਿਆ, ਟੇਢੀ ਮੇਢੀ ਤਾਂ ਗੱਡੀ ਚਲਾਉਣ ਦਿਆ ਹੈਗਾ।
ਕੀ ਲੱਗਦੇ ਸੀ?
ਮੇਰੀ ਸਿਸਟਰ।
ਅਹ ਕੀ ਨਾਮ ਸੀ ਇਹਨਾਂ ਦਾ?
ਰੇਖਾ ਕੁਮਾਰ।
ਇਹ ਕਿੱਥੇ ਗਏ ਸੀ ਔਰ ਕਦੋਂ ਇਹ ਹਾਦਸਾ ਵਾਪਰਿਆ?
ਇਹ ਬਾਬੇ ਤੇ ਗਏ ਸੀ ਚਿੰਗੜਮਾ ਮੇਲੇ ਤੇ।
ਠੀਕ ਹੈ।
ਉੱਥੋਂ ਆਂਦੀ ਵੇਖੀ ਘਰ ਨੂੰ ਆਉਂਦੇ ਸੀ ਤੇ ਉੱਥੇ ਆਂਦੀ ਵੇਖੀ ਵਾਰਦਾਤ ਹੋਈ ਆ, ਬਹੁਤ ਤਰ੍ਹਾਂ ਜ਼ਖਮੀ ਕੀਤਾ ਦੀਦੀ ਨੂੰ।
ਹੂੰ। ਅਹ ਕਿੰਨੇ ਕੁ- ਕਾਹਦੇ ਚ ਕਾਹਦੇ ਨਾਲ ਟੱਕਰ ਹੋਈ ਸੀ?
ਇਹ ਗੱਡੀ ਨਾਲ।
ਅੱਛਾ, ਫਿਰ ਉਸ ਤੋਂ ਬਾਅਦ?
ਕਾਰ ਨਾਲ।
ਹੂੰ।
ਡਿਜ਼ਾਇਰ ਕਾਰ ਆ।
ਅਤੇ ਉਸ ਤੋਂ ਬਾਅਦ ਇਹਨੇ ਹੋਸਪਿਟਲ ਲੈ ਕੇ ਆਏ।
ਤੇ ਉਸ ਤੋਂ ਬਾਅਦ ਅ, ਹੂੰ
ਹੋਸਪਿਟਲ ਲੈ ਕੇ ਆ ਕੇ ਅਤੇ ਬਹੁਤ ਜ਼ਿਆਦਾ ਘਾਇਲ ਸੀ ਕੁੜੀ ਦੀ ਅਤੇ ਆਉਂਦੇ ਸਾਥ ਹੀ ਡੈਥ ਹੋ ਗਈ।
ਕੁੜੀ ਦਾ ਕੀ ਨਾਮ ਸੀਗਾ?
ਕਿੰਨਾ ਗਰਿਮਾ।
ਕਿੰਨੇ ਸਾਲ ਦੀ?
ਸੱਤ ਸਾਲ ਦੀ।
ਤੇ ਇਹ ਇਸ ਤੁਸੀਂ ਸੀਸੀਟੀਵੀ ਟੀਵੀ ਵਗੈਰਾ ਤਲਾਸ਼ ਕੀਤੀ ਰਸਤੇ 'ਚ ਕਿ ਕਿਸ ਤਰ੍ਹਾਂ ਹਾਦਸਾ ਹੋਇਆ, ਕੁਝ ਪਤਾ ਲੱਗਾ?
ਨਹੀਂ, ਅੱਜ ਅੱਜ ਸਵੇਰੇ ਕੀਤੀ ਸੀ। ਕੋਈ ਪਹਿਲਾਂ ਸਵੇਰੇ ਪੁੱਛ ਦੱਸ ਨਹੀਂ ਕਰਨ ਦੇ ਆਈ।
ਹੂੰ
ਬਾਅਦ 'ਚੋਂ ਅਸੀਂ ਕਿਹਾ ਕਿ ਅਸੀਂ ਮੀਡੀਆ ਵਾਲੇ ਨੂੰ ਸੱਦਣ ਲੱਗੇ ਹਾਂ ਅਤੇ ਬਾਅਦ 'ਚ ਉਹਨਾਂ ਨੇ ਥੋੜ੍ਹੀ ਪੁੱਛ ਦੱਸ ਕੀਤੀ।
ਤੇ ਹੁਣ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਸਾਨੂੰ ਸਿਰਫ ਇਨਸਾਫ ਚਾਹੀਦਾ।
ਬਾਬੇ ਦੇ ਗਏ ਸੀ, ਮੇਲੇ 'ਤੇ ਗਏ ਸੀ ਅਤੇ ਮੇਲੇ ਤੋਂ ਆਏ ਕਰਦੇ ਸੀ ਅਤੇ ਆਣ ਕੇ ਸ ਆਪਣੀ ਸਾਈਡ 'ਤੇ ਜਾਏ ਕਰਦੇ ਸੀ। ਇਹ ਇਹ ਟੋਟਲ ਛੇ ਜਾਂ ਸੱਤ ਜਣੇ ਹੈ ਸੀ ਅਤੇ ਇਹ ਆਪਣੀ ਸਾਈਡ 'ਤੇ ਜਾਏ ਕਰਦੇ, ਗ- ਗੱਡੀ ਵਾਲਾ ਪਿੱਛੇ ਵਾਲਾ ਆਇਆ ਸੀ ਅਤੇ ਨਾਲੇ ਘੜੀਸਦਾ ਇਹਨੇ ਨੂੰ ਲੈ ਗਿਆ।
ਕਿਹੜੀ ਗੱਡੀ ਸੀ?
ਇਹ ਵਾਈਟ ਕਲਰ ਦੀ ਸੀ, ਸਵਿਫਟ ਵਗੈਰਾ ਸੀ ਗੱਡੀ।
ਅੱਛਾ। ਠੀਕ ਹੈ।
ਅਤੇ ਲੈ ਕੇ ਗਏ ਅਤੇ ਨਾਲੇ ਪਹਿਲਾਂ ਕੁੜੀ ਦੇ ਵੀ ਸੱਟਾਂ ਵਗੈਰਾ ਕਾਫੀ ਲੱਗੀਆਂ, ਸਿਸਟਰ ਦੇ ਸਿਸਟਰ ਦੇ ਕਾਫੀ ਬਾਂਹ ਟੁੱਟ ਗਈ ਆ, ਲੱਤ ਦੇ ਵੀ ਲੱਤ ਵੀ ਕਰੈਕ ਸੀ, ਰੀੜ੍ਹ ਦੀ ਹੱਡੀ ਵੀ ਕਰੈਕ ਸੀ ਅਤੇ ਛਾਤੀ 'ਤੇ ਵੀ ਗੱਡੀ ਦੇ ਧੌਣ।
ਹੂੰ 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 ਬੁਰੀ ਤਰ੍ਹਾਂ ਕੁਚਲ ਦਿੱਤਾ ਗਿਆ।
ਹਾਂਜੀ, ਪੂਰੇ ਜ਼ਿਲ੍ਹਾ ਹੋ ਗਿਆ ਸੀ।
ਤੇ ਉਸ ਤੋਂ ਬਾਅਦ ਤੁਸੀਂ ਕੋਈ ਕਾਰਵਾਈ ਪੁਲਿਸ ਵਗੈਰਾ ਕੀਤੀ ਗਈ ਹਾਲ ਤੱਕ?
ਪੁਲਿਸ ਵਾਈ ਕੀਤੀ ਸੀ ਅਸੀਂ ਅਤੇ ਪਹਿਲਾਂ ਸਵੇਰੇ ਤਾਂ ਕੋਈ ਸੁਣਾਈ ਨਹੀਂ ਹੋਈ, ਫਿਰ ਬਾਅਦ 'ਚ ਅਸੀਂ ਮੀਡੀਆ ਵਾਲੇ ਨੂੰ ਕਿਹਾ ਸੀ, ਫਿਰ ਬਾਅਦ 'ਚ ਸਾਰਾ ਕੁਛ ਹੋਇਆ ਸੀ ਫਿਰ।
ਹੂੰ ਠੀਕ ਹੈ। ਤੇ ਹੁਣ ਕੀ ਮੰਗ?
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਮੰਗ ਆ ਬਸ ਸਾਨੂੰ ਇਨਸਾਫ ਚਾਹੀਦਾ ਬਸ, ਜੋ ਵੀ ਕਿੰਨੇ ਵੀ ਇਹ ਕੰਮ ਕੀਤਾ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਹੂੰ
ਇਹ ਪਿੱਛੋਂ ਗੱਡੀ ਆਈ, ਉਹਨਾਂ ਸ਼ਰਾਬ ਹੀ ਪੀਤੀ ਸੀ ਅਤੇ ਇਹਨਾਂ 'ਚ ਵੱਜਣ ਲੱਗੇ ਨਾ ਪਹਿਲੇ ਅਤੇ ਇਹਨਾਂ 'ਚ ਵੱਜਣ ਲੱਗੇ ਨਾ ਪਹਿਲੇ ਉਹ ਮਾਮੀ ਇੱਕ ਪਾਸੇ ਹੈਗੇ ਨਾ, ਤਾਂ ਉਹ ਉਹਨਾਂ 'ਚ ਵੱਜੇ, ਤਾਂ ਇਹ ਇੱਧਰ ਨੂੰ ਆ ਗਿਆ ਆਪਾਂ, ਮੈਂ ਵੀ ਇੱਧਰ ਨੂੰ ਆ ਗਿਆ, ਇੱਕ ਪਾਸੇ ਨੂੰ ਆ ਗਿਆ ਆਪਾਂ।
ਹੂੰ ਹੂੰ
ਤਾਂ ਇਹਨਾਂ ਨੂੰ ਜਿਹੜੀ ਮਾਮੀ ਉਹਨੂੰ ਨਾ ਧਰੀਹ ਕੇ ਲੈ ਗਏ, ਨਾਲ ਹੀ ਲੈ ਗਏ ਉਹ ਇੱਕ ਹਿਸਾਬ ਦੇ ਅੱਗੇ ਛੱਡਿਆ ਜਾ ਕੇ ਉਹਨਾਂ ਨੇ, ਤਾਂ ਬਾਕੀਆਂ ਦੇ ਪਿੱਛੇ ਸੱਟਾਂ ਸੁੱਟਾਂ।
ਤੇ ਉਹ ਗੱਡੀ ਵਾਲਾ ਰੁਕਿਆ ਨਹੀਂ ਉੱਥੇ?
ਨਹੀਂ ਜੀ, ਉਹ ਨਹੀਂ ਰੁਕਿਆ।
ਤੇ ਕਿਹੜੇ ਕਿਹੜੇ ਰੰਗ ਦੀ ਗੱਡੀ ਸੀਗੀ?
ਵਾਈਟ ਕਲਰ ਦੀ ਸੀ।
ਕਿਸੇ ਨੇ ਤੁਹਾਡੀ ਮਦਦ ਵਗੈਰਾ ਕੀਤੀ ਉੱਥੇ?
ਉੱਥੇ ਪਿੰਡ ਵਾਲੇ ਉਹ ਭਾਈ ਭੂਈ ਇਕੱਠੇ ਹੋਏ ਸੀਗੇ ਉੱਦਾਂ, ਤਾਂ ਨਾਲ ਪੁਲਿਸ ਨੂੰ ਸੱਦਿਆ ਸੀ, ਉਹ ਆਈ ਬਾਅਦ 'ਚ ਆਏ ਸੀ, ਦੋ ਤਿੰਨ ਜਣੇ ਆਏ।
ਹੂੰ।
ਪਤਾ ਨਹੀਂ ਲੱਗਿਆ ਇੰਨਾ ਗੱਡੀ ਦਾ।